ਚੱਲ ਮੈਂ ਨਾ ਚਾਹ ਬਣਾ ਲਾਂ ਥੋੜ੍ਹੀ ਜਿਹੀ, ਨਾਲੇ ਬੱਚੇ ਪੀ ਲੈਣਗੇ, ਨਾਲੇ ਮੈਂ ਪੀ ਲਾਂਗੀ। ਚਾਹ ਬਣਾਉਣੀ ਆ, ਬੱਚਿਆਂ ਨੂੰ ਦੇਵਾਂਗੀ, ਨਾਲੇ ਆਪ ਪੀ ਲਾਂਗੀ। ਅਸੀਂ ਚਾਹ ਵੀ ਨਹੀਂ ਪੀਤੀ ਸਵੇਰ ਦੀ। ਬੱਚਿਆਂ ਨੂੰ ਚਾਹ ਦੇਵਾਂ ਬਣਾ ਕੇ, ਚਾਹ ਪੀਣੀ। ਮੈਂ ਕਿੱਦਾਂ ਦੀਆਂ ਗੱਲਾਂ ਕਰਦੀ ਏ, ਕਿਵੇਂ ਗੱਲਾਂ ਕਰਦੀ ਏ। ਦੁੱਧ ਵੀ ਲੁਕਾ ਲਿਆ ਸੀ, ਦੁੱਧ ਹੀ ਨਹੀਂ ਹੈਗਾ ਵਿੱਚ। ਬੱਚਿਆਂ ਨੂੰ ਚਾਹ ਪੀਣੀ ਸੀ, ਬੱਚਿਆਂ ਨੂੰ ਚਾਹ ਦੇਣੀ ਸੀ ਮੈਂ ਬਣਾ ਕੇ, ਦੁੱਧ ਹੀ ਨਹੀਂ ਹੈਗਾ ਵਿੱਚ। ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਆ, ਬੜਾ ਤੰਗ ਕਰਦੀ ਆ, ਕੀ ਕਰਾਂ ਮੈਂ? ਬੜਾ ਤੰਗ ਕਰਦੀ ਆ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਆ। ਚਾਹ ਵੀ, ਬੱਚਿਆਂ ਨੂੰ ਚਾਹ ਦੇਣੀ ਸੀ ਬਣਾ ਕੇ, ਮੈਂ ਚਾਹ ਧਰੀ ਹੋਈ ਆ ਉੱਤੇ ਤੇ ਦੁੱਧ ਵੀ ਲੁਕਾ ਲਿਆ। ਹੁਣ ਦੱਸ ਮੈਂ ਕੀ ਛੋਟੀਆਂ ਛੋਟੀਆਂ ਗੱਲਾਂ ਕਿਤੋਂ ਕੀ ਮੰਮੀ ਨੂੰ ਦੱਸਾਂ, ਕਿੱਥੇ ਵੇਖਾਂ ਮੰਮੀ ਨੂੰ, ਕੀ ਕਵਾਂ? ਬੜਾ ਤੰਗ ਕਰਦੀ ਹੈ, ਦੁੱਧ ਵੀ ਨਹੀਂ ਦਿੰਦੀ। ਫਰਿੱਜ 'ਚ ਦੁੱਧ ਹੈਗਾ ਸੀ, ਦੁੱਧ ਲੁਕਾ ਲਿਆ ਸੀ। ਬੜਾ ਤੰਗ ਕਰਦੀ ਹੈ, ਮੈਂ ਕੀ ਕਰਾਂ? ਮੈਂ ਬੱਚਿਆਂ ਵਾਸਤੇ ਚਾਹ ਧਰੀ ਹੈ, ਮੈਂ ਕਿਹਾ ਨਾਲੇ ਮੈਂ ਬੱਚਿਆਂ ਨੂੰ ਚਾਹ ਬਣਾ ਕੇ ਦੇਣੀ ਆ, ਨਾਲੇ ਆਪ ਪੀਣੀ ਆ ਚਾਹ, ਤੇ ਵਿੱਚ ਦੁੱਧ ਹੀ ਨਹੀਂ ਹੈਗਾ। ਫਰਿੱਜ 'ਚ ਦੁੱਧ ਹੈਗਾ ਸੀ, ਮੈਂ ਅੱਗੇ ਵੇਖਿਆ ਸੀਗਾ, ਹੁਣ ਥੋੜ੍ਹੀ ਦੇਰ ਹੋ ਗਈ ਦੁੱਧ ਹੈਗਾ ਸੀ, ਹੁਣ ਦੁੱਧ ਲੁਕਾ ਲਿਆ ਸੀ। ਤੇ ਚਾਹ ਰਹਿਣ ਦੇਣੀ ਆ ਫਿਰ ਮੈਂ। ਮੈਂ ਤੇ ਚੀਨੀ ਪੱਤੀ ਪਾਈ ਹੈ ਤੇ ਚਾਹ ਧਰੀ ਹੈ। ਰਹਿਣ ਦੇਣੀ ਹੈ, ਮੰਮੀ ਨੂੰ ਦਿਖਾਵਾਂ, ਕਹਾਂਗੀ ਮੰਮੀ ਆਹ ਕੁਛ ਕਰਦੀ ਹੈ ਮੇਰੇ ਨਾਲ। ਤੇਰੀ ਨਾ ਮਾਸੀ ਨੇ ਨਾ ਦੁੱਧ ਲੁਕੋ ਲਿਆ, ਤੁਹਾਡੇ ਵਾਸਤੇ ਮੈਂ ਚਾਹ ਧਰੀ ਸੀ ਤੇ ਦੁੱਧ ਲੁਕੋ ਲਿਆ ਤੇਰੀ ਮਾਸੀ ਨੇ।
ਹਾਏ, ਮਾਸੀ ਨੇ ਦੁੱਧ ਕਿਉਂ ਲੁਕੋ ਲਿਆ? ਮੈਂ ਪੁੱਛਾਂ ਮਾਸੀ ਨੂੰ ਕਿਉਂ ਲੁਕੋ ਲਿਆ ਦੁੱਧ?
ਨਹੀਂ, ਤੁਸੀਂ ਨਾ ਪੁੱਛੋ, ਹਜੇ ਉਹਦਾ ਨਾ ਸੁਭਾਅ ਬੜਾ ਗਰਮ ਹੋਇਆ ਹੈ। ਤੁਸੀਂ ਨਾ ਪੁੱਛੋ, ਮੈਂ ਆਪੇ ਪੁੱਛ ਲਵਾਂਗੀ, ਪੁੱਛਿਓ ਨਾ। ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਪੁੱਤ ਵੀ ਮਾਸੀ ਨੇ ਦੁੱਧ ਲੁਕੋ ਲਿਆ ਚਾਹ ਵਾਸਤੇ, ਕਹਿੰਦੀ ਤੁਹਾਡੀ ਕਿਹੜੀ ਕਮਾਈ ਹੈ।
ਚਲੋ ਮੈਂ ਦੇਖਦੀ ਹਾਂ, ਮੈਂ ਗੱਲ ਕਰਾਂ ਮਾਸੀ ਨਾਲ?
ਨਹੀਂ, ਤੁਸੀਂ ਨਾ ਕਰਿਓ, ਤੁਸੀਂ ਨਾ ਕਰਿਓ।
ਬੜਾ ਮੈਨੂੰ ਪਰੇਸ਼ਾਨ ਕਰਦੀ ਹੈ, ਬੜਾ ਕਰਦੀ ਹੈ। ਇਸ ਤਰ੍ਹਾਂ ਮੈਂ ਕਹਿੰਦੀ ਮੈਂ ਬੀਬੀ ਨੂੰ ਦੱਸਾਂਗੀ ਜਾ ਕੇ, ਕਾਕੇ ਨੂੰ ਦੱਸਾਂਗੀ, ਉਹਨਾਂ ਨੇ ਮੈਨੂੰ ਕਹਿਣਾ ਆ ਵੀ ਮੇਰੇ ਭੈਣੇ ਤੂੰ ਵੱਡੀ ਹੈ, ਤੂੰ ਇਸ ਤਰ੍ਹਾਂ ਕਰ ਲਓ, ਜਿਸ ਤਰ੍ਹਾਂ ਕਰ। ਹੁਣ ਮੈਨੂੰ ਬਿਠਾ ਕੇ ਤਾਂ ਕੋਈ ਨਹੀਂ ਖਵਾਊਗਾ। ਚੱਲ ਇਹ ਤੇ ਹੁਣ ਮੇਰੇ ਸਹੁਰਿਆਂ ਦਾ ਘਰ ਸੀਗਾ, ਇਹ ਮੇਰੀ ਭੈਣ ਸੀਗੀ। ਚਲੋ ਸਾਰੇ ਮੈਨੂੰ ਕਹਿੰਦੇ ਨੇ ਵੀ ਚੱਲ ਕੋਈ ਗੱਲ ਨਹੀਂ, ਮੇਰਾ ਦਿਓਰ ਵੀ ਸੱਸ ਵੀ ਸਾਰੇ ਕਹਿੰਦੇ ਆ ਵੀ ਚੱਲ ਤੂੰ ਰਹੋ ਇੱਥੇ। ਹੁਣ ਭੈਣ ਹੀ ਨਹੀਂ ਟਿਕਣ ਦਿੰਦੀ, ਭੈਣ ਹੀ ਨਹੀਂ ਚੰਗੀ, ਤੇ ਮੈਂ ਕੀ ਕਰਾਂ? ਬੜੀ ਪਰੇਸ਼ਾਨ ਹੋਈ ਆ ਮੈਂ। ਹੁਣ ਬੱਚਿਆਂ ਨਾਲ ਹਰ ਇੱਕ ਗੱਲ ਕੀ ਕਰਾਂ? ਹੁਣ ਕੁੜੀ ਆਈ ਸੀ, ਉਹ ਕਹਿੰਦੀ ਮੰਮੀ ਚਾਹ ਪੀਣੀ ਹੈ। ਫਿਰ ਉਹਨੂੰ ਮੈਂ ਕੀ ਕਹਿੰਦੀ? ਹੁਣ ਭੈਣ ਹੀ ਕਹਿੰਦੀ ਇਹੋ ਜਿਹੀਆਂ ਗੱਲਾਂ ਮੈਨੂੰ ਇੱਥੇ ਇਸ ਘਰ 'ਚ, ਹੋਰ ਤਾਂ ਕੋਈ ਨਹੀਂ ਕੁਛ ਕਹਿੰਦਾ। ਨਾ ਉਹ ਭੈਣ ਦਾ ਘਰ ਵਾਲਾ ਦਿਓਰ ਕੁਛ ਕਹਿੰਦਾ, ਕੁਛ ਨਹੀਂ। ਉਹ ਤੇ ਆਖਰੀ ਤੋਂ ਉਹਨੇ ਇਹੀ ਕਹਿ ਦਿੱਤਾ ਵੀ ਭਾਬੀ ਵੇਖ ਲਓ, ਤੁਸੀਂ ਸਮਝੋ ਆਪਣੇ ਆਪ ਨੂੰ। ਹੁਣ ਮੈਂ ਕਹਿੰਦੀ ਪੇਕੇ ਦੱਸਾਂ ਤੇ ਕੀ ਕਰਾਂ, ਮੈਂ ਕੀ ਕਰਾਂ, ਮੈਂ ਕਿਹੜਾ ਕੰਮ ਕਰ ਲਵਾਂ, ਕਿਸ ਤਰ੍ਹਾਂ ਕਿੱਥੇ ਜਾਵਾਂ? ਬੜਾ ਔਖਾ ਹੋਇਆ। ਜੇ ਪੇਕੇ ਜਾਵਾਂ, ਪੇਕੇ ਵੀ ਹੁਣ ਮੈਨੂੰ ਥੋੜ੍ਹਾ ਰੱਖਣਾ, ਉੱਥੇ ਮੇਰੀਆਂ ਭਰਜਾਈ ਆ ਮੇਰੀ। ਬੱਚੇ ਲੈ ਕੇ ਕਿਸ ਤਰ੍ਹਾਂ ਜਾਵਾਂ? ਕੱਪੜੇ ਸਾਰੇ ਮੈਂ ਤੈਅ ਕਰ ਕਰਕੇ ਰੱਖ ਦਿੰਦੀ ਸਾਰਾ ਕੁਛ। ਫਿਰ ਕਹਿੰਦੀ ਤੂੰ ਕਰਦੀ ਨਹੀਂ ਕੁਛ ਵੀ, ਕਰਦੀ ਨਹੀਂ ਕੁਛ।
ਆ ਲੈ ਹੁਣ 500 ਰੁਪਈਆ।
ਕੀ ਕਰਨਾ 500 ਰੁਪਏ?
ਹੁਣ ਦੁੱਧ ਲਿਆ ਜਾ ਕੇ।
ਦੁੱਧ ਮੈਂ ਲੈ ਆਉਂਗੀ ਜਾ ਕੇ, ਫਿਰ ਮੈਨੂੰ ਕਹੇਂਗੀ ਤੁਹਾਡੇ ਵਾਸਤੇ, ਤੇਰੇ ਬੱਚਿਆਂ ਵਾਸਤੇ ਦੁੱਧ ਲਿਆਂਦਾ, ਤੇਰੇ ਵਾਸਤੇ ਦੁੱਧ ਲਿਆਂਦਾ।
ਤੇ ਹੁਣ ਚਾਹ ਪੀਣੀ ਆ ਕਿ ਨਹੀਂ ਪੀਣੀ ਫਿਰ? ਫਿਰ ਆਕੜ ਵੀ ਤੂੰ ਪੂਰੀ ਰੱਖਦੀ ਆਂ।
ਆਕੜ ਨਹੀਂ ਰੱਖਦੀ, ਆਕੜ ਮੈਂ ਨਹੀਂ ਰੱਖਦੀ, ਫਿਰ ਤੂੰ ਮੈਨੂੰ ਕਹਿੰਦੀ ਏ।
ਫਿਰ ਤੂੰ ਹੁਣ ਨਹੀਂ ਚਾਹ ਪੀਂਗੀ, ਸਵੇਰ ਨੂੰ ਫਿਰ ਚਾਹ ਪਿੱਛੇ ਸਿਆਪਾ ਪੈਣਾ।
ਚਾਹ ਤੇ ਪੀਣੀ ਹੋਈ ਆ, ਹੁਣ ਵੀ ਪੀਣੀ ਆ, ਸਵੇਰੇ ਪੀਣੀ ਆ, ਰੋਟੀ ਵੀ ਇੱਥੇ ਹੀ ਖਾਣੀ ਆ।
ਤੇ ਫਿਰ ਜਾ ਕੇ ਲਿਆ ਹੁਣ, 500 ਰੁਪਈਆ ਦਿੰਨੀ ਤਾਂ ਹੈਗੀ ਆ। 2 ਕਿਲੋ ਦੁੱਧ ਲਿਆਈ। ਹੋਰ ਜਿਹੜਾ ਤੇਰਾ ਸਮਾਨ ਲਿਆਉਣ ਵਾਲਾ ਉਹ ਲਿਆ ਜਵਾਕਾਂ ਨੂੰ, ਜੇ ਜਵਾਕ ਨੇ ਕੋਈ ਚੀਜ਼ ਖਾਣੀ ਆ। ਆਕੜਦੀ ਵੀ ਆ ਪੂਰਾ ਤੂੰ। ਮੇਰਾ ਮਨ ਥੋੜਾ ਕਰਦਾ ਤੈਨੂੰ ਕੁਛ ਕਹਿਣ ਨੂੰ। ਫਿਰ ਜੇ ਆਕੜੇ ਜਾਏਂਗੀ, ਆਕੜੀ ਜਾਏਂਗੀ, ਫਿਰ ਮੈਨੂੰ ਗੁੱਸਾ ਵੀ ਆਉਂਦਾ। ਨਹੀਂ, ਮੈਨੂੰ ਇੱਕ ਗੱਲ ਦੱਸ ਤੂੰ। ਤੂੰ ਟਿਕ ਕੇ ਬੈਠ ਨਹੀਂ ਸਕਦੀ? ਤੇਥੋਂ ਬੈਠਿਆ ਨਹੀਂ ਜਾਂਦਾ? ਸਾਰਾ ਦਿਨ ਕੁਰਲ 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 ਕਰਦੀ ਤੂੰ ਫਿਰੀ ਜਾਂਦੀ ਆ, ਤੈਨੂੰ ਜਮਾ ਹੀ ਨਹੀਂ ਪਤਾ ਲੱਗਦਾ ਕੀ ਐ ਸਿਰ ਹਿਲਾਈ ਜਾਂਦੀ ਆ। ਕਦੇ ਕਹਿ ਦਿੰਦੀ ਮੈਂ ਟੌਫੀਆਂ ਖਾਣੀਆਂ ਨੇ, ਕਦੇ ਕਹਿ ਦਿੰਦੀ ਆ ਮੈਂ ਦੁੱਧ ਪੀਣਾ, ਕਦੇ ਮੈਂ ਕਹਿ ਦਿੰਦੀ ਆ ਉਹ ਖਾਣਾ। ਤੈਨੂੰ ਜਮਾ ਹੀ ਨਹੀਂ ਹੈਗਾ। ਅੱਜ ਤੋਂ ਬਾਅਦ ਤੂੰ ਕੀਤਾ ਨਾ, ਤੈਨੂੰ ਛੱਡਦੀ ਨਹੀਂ ਮੈਂ। ਅੱਜ ਤੋਂ ਬਾਅਦ ਮੰਗੀ ਨਾਲੇ ਤੂੰ ਕਰੀ ਸ਼ਰਾਰਤਾਂ। ਕਿਸੇ ਨੂੰ ਖੜੇ ਨੂੰ ਨਹੀਂ ਦੇਖਦੀ ਤੂੰ, ਬੈਠਦੇ ਨੂੰ ਨਹੀਂ ਦੇਖਦੀ। ਕਰੇਂਗੀ ਅੱਜ ਤੋਂ ਬਾਅਦ? ਮੰਗੇਗੀ ਟੌਫੀਆਂ? ਸੋਚ ਕੇ ਮੰਗੀ ਜੇ ਅੱਜ ਮੰਗਿਆ। ਮਾਂ ਨੇ ਸਿਰ ਤੇ ਚੜਾ ਚੜਾ ਕੇ ਰੱਖੀ ਹੋਈ ਆ। ਆ ਸਿਰ ਨਹੀਂ ਬਾਹਣ ਦਾ ਪਤਾ ਵੀ ਸਿਰ ਵੀ ਬਹਾਉਣਾ।
ਕਾਹਤੋਂ ਅਮਰਜੀਤ ਡਾਂਟਣ ਡਈ ਏਂ?
ਸਮਝਾਉਂਦੀ ਪਈ ਆ, ਹੋਰ ਕੀ ਡਾਂਟਦੀ ਮੈਂ?
ਲੈ, ਤੂੰ ਤਾਂ ਫੜ ਫੜ ਕੇ ਡਾਂਟਣ ਡਈ, ਕੀ ਕਰਨ ਡਈ ਤੂੰ? ਕਹਿੰਦੀ ਤੂੰ ਮਾਂ ਨੇ ਇੰਜ ਕਰੇਂਗੀ, ਇੰਜ ਕਰੇਂਗੀ, ਬੱਚਿਆਂ ਨੂੰ ਕਹਿਣ ਡਈ।
ਆਹੋ ਫਿਰ। ਨਾ ਖੜਨ ਦਾ ਪਤਾ, ਨਾ ਬੈਠਣ ਦਾ ਪਤਾ, ਨਾ ਬੋਲਣ ਦਾ ਪਤਾ। ਬੰਦਾ ਟਿਕ ਕੇ, ਬੱਚਾ ਟਿਕ ਕੇ ਤਾਂ ਬੈਠ ਸਕਦਾ।
ਲੈ ਤੂੰ ਐ ਤਰ੍ਹਾਂ ਨਾ ਮੇਰੇ ਬੱਚਿਆਂ ਨੂੰ ਡਾਂਟੀ ਜਾਇਆ ਕਰ, ਹੈਨਾ? ਉਹ ਕਹਿਣਗੇ ਮਾਸੀ ਕੀ ਕਰਦੀ ਐ, ਇਸ ਤਰ੍ਹਾਂ ਕਿਉਂ ਡਾਂਟਦੀ?
ਦੱਸਦੀ ਨਾ ਮਾਸੀ ਨੂੰ ਫਿਰ, ਮਾਸੀ ਕਾਹਤੇ ਡਾਂਟਦੀ?
ਐ ਨਾ ਕਰਿਆ ਕਰ, ਹੈਨਾ?
ਤੂੰ ਸਮਾਨ ਲਿਆਈ ਕਿ ਨਹੀਂ ਲੈ ਕੇ ਆਈ?
ਲੈ ਆਈ।
ਕਿੰਨੇ ਪੈਸੇ ਬਚੇ ਨੇ?
2 ਕਿਲੋ ਦੁੱਧ ਆ ਗਿਆ। ਤੇ ਬੱਚਿਆਂ ਨੂੰ ਲਈ ਆ ਖਾਣ ਖੂਣ ਜੋਗਾ। 300 ਰੁਪਈਆ ਲਾ ਆਈ ਆਂ।
200 ਰੁਪਈਆ ਮੇਰਾ ਮੈਨੂੰ ਸਵੇਰੇ ਫੜਾ ਦੀਂ।
ਡੱਬਾ ਤੇ ਦੱਸੀ।
ਨਾ ਹੁਣ ਭੈਣੇ ਤੁਸੀਂ ਇੱਥੇ ਪੈ ਗਈਆਂ, ਇੱਥੇ ਅਸੀਂ ਵੀ ਪੈਣਾ ਹੀ ਆ।
ਅਮਰਜੀਤ, ਅੱਗੇ ਵੀ ਤੇ ਅਸੀਂ ਪੈਂਦੇ ਸਾਂ।
ਪਰ ਬੱਚਿਆਂ ਨੇ ਸੌਣਾ ਨਾ ਅੱਜ।
ਤੇ ਬੱਚੇ ਸੌਂ ਜਾਣ।
ਤੁਸੀਂ ਉਧਰ ਪੱਖੇ ਥੱਲੇ ਸੌਂ ਜਾਓ, ਆਵਦੇ ਕਮਰੇ 'ਚ।
ਅਮਰਜੀਤ, ਪਹਿਲਾਂ ਸਾਨੂੰ ਕਹਿ ਦੇਣੀ, ਮੈਂ ਆਪਣੇ ਬੱਚੇ ਉਹੋ ਜਿਹੇ ਗਜਾ ਲੈਂਦੀ। ਪੱਖੇ ਥੱਲੇ ਪੈਣ ਨੂੰ ਪਹਿਲਾਂ ਤੂੰ ਕਿਹਾ ਭੈਣ ਇੱਥੇ ਲੈ ਕੇ ਪੈ ਜਾਇਆ ਕਰ, ਏਸੀ ਥੱਲੇ ਪੈ ਜਾ। ਅੱਜ ਤੁਸੀਂ ਕਹਿੰਦੇ ਵੀ ਮੇਰੇ ਬੱਚੇ ਬੈੱਡ ਤੇ ਪੈ ਜਾਣ, ਤੇ ਬੈੱਡ ਤੇ ਅਸੀਂ ਨਹੀਂ ਪਵਾਂਗੇ, ਅਸੀਂ ਥੱਲੇ ਪੈ ਜਾਵਾਂਗੇ। ਮੈਂ ਆਪਣੇ ਬੱਚਿਆਂ ਨੂੰ ਨਾ ਥੱਲੇ ਗੱਦੇ ਲਾ ਕੇ ਪਾ ਲਾਂਗੀ, ਪਰ ਪੈ ਤੇ ਏਸੀ ਵਿੱਚ ਜਾਣਗੇ। ਹੁਣ ਮੇਥੋਂ ਵੀ ਨਹੀਂ ਪਿਆ ਜਾਣਾ। ਪਹਿਲੋਂ ਕਹਿੰਦੇ ਨਾ ਵੀ ਤੁਸੀਂ ਪੱਖੇ ਥੱਲੇ ਸੋਇਆ ਕਰੋ, ਤੇ ਮੈਂ ਬੱਚੇ ਉਹੋ ਜਿਹੇ ਬਣਾ ਲੈਂਦੀ ਆਪਣੇ।
ਤੈਨੂੰ ਪਤਾ ਹੀ ਸੀ।
ਪਤਾ ਸੀ ਨਾ, ਮੈਨੂੰ ਇਹ ਥੋੜਾ ਪਤਾ ਸੀ ਵੀ ਅਮਰਜੀਤ ਸਾਨੂੰ ਤੋੜ ਤੋੜ ਸੁੱਟੂਗੀ।
ਹੁਣ ਉਹ ਵੀ ਗਲਤੀਆਂ ਤੁਹਾਡੇ ਆਪਦੇ 'ਚ ਹੀ ਨੇਗੀਆਂ, ਜੇ ਮੈਂ ਅੱਜ ਤੋੜ ਤੋੜ ਸੱਟਦੀ ਹਾਂ ਤਾਂ ਤੁਹਾਡੀਆਂ ਆਪਣੀਆਂ ਕਮੀਆਂ ਨੇ।
ਕਮੀਆਂ ਤੇ ਇਹ ਹੈ ਨਾ, ਹੁਣ ਸਾਡੇ ਕੋਲ ਖਰਚਾ ਤੇ ਹੈ ਨਹੀਂ। ਕਮੀਆਂ ਸਾਡੇ ਵਿੱਚ ਇਹ ਹੈ। ਮੈਂ ਕਿਹਾ ਮੁੰਡਾ ਕੰਮ ਕਰਨਾ ਕਰੂਗਾ ਨਾ, ਵੱਡੇ ਹੋ ਜਾਣਗੇ, ਕੰਮ ਕਰੇਗਾ ਨਾ, ਜੋ ਕਮਾਏਗਾ ਮੈਂ ਤੁਹਾਡੀ ਤਲੀ ਤੇ ਧਰਿਆ ਕਰਾਂਗੀ।
ਕੁੜੀ ਨੂੰ ਰਸੋਈ 'ਚ ਕਦੇ ਤੂੰ ਵਾੜਦੀ ਆ? ਕੁੜੀ ਨੂੰ ਸਿਖਾਉਣ ਦਾ ਕੁਛ ਨਹੀਂ ਪਤਾ ਵੀ ਰਸੋਈ 'ਚ ਸਿਖਾਉਣਾ, ਉਹਨੇ ਗਾਹਾਂ ਘਰੇ ਨਹੀਂ ਜਾਣਾ।
ਚਲੋ ਜੀ, ਪੜ੍ਹਦੀ ਆ।
ਲੜਾ ਲੜਾ ਕੇ ਤੂੰ ਰੱਖਦੀ ਆ ਉਹਨੂੰ ਵੀ।
ਲੈ ਹੁਣ ਮੈਂ ਉਹਨਾਂ ਨੂੰ ਕੀ ਲੜਾਉਣੇ ਨੇ?
ਮੈਨੂੰ ਕਿਵੇਂ ਬੋਲਦੀ ਹੁੰਦੀ ਸੀ ਕੰਮ ਦੀ ਵਾਰੀ ਜਦੋਂ ਮੈਂ ਨਿਆਣੀ ਸੀਗੀ, ਜਾਂ ਕਿੰਨਾ ਬੋਲ ਬੋਲ ਕੇ ਕੰਮ ਕਰਵਾਉਂਦੀ ਹੁੰਦੀ ਸੀ।
ਚਲ ਆਪਾਂ ਇੰਨਾ ਪੜ੍ਹਨ ਪੁੜ੍ਹਨ ਨੂੰ ਕੋਈ ਨਹੀਂ ਸੀ ਨਾ ਜਾਂਦੀਆਂ, ਹੁਣ ਉਹ ਪੜ੍ਹਦੀ ਆ।
ਕਿਉਂ, ਪੜ੍ਹਦੇ ਕਿਉਂ ਨਹੀਂ ਹੈਗੀ?
ਪੜ੍ਹਦੀ ਆ, ਪੜ੍ਹਦੀ ਆ।
ਤੂੰ ਨਹੀਂ ਜਾਂਦੀ ਸੀ, ਮੈਂ ਤਾਂ ਜਾਂਦੀ ਸੀ ਨਾ ਪੜ੍ਹਨ।
ਉਹ ਪੜ੍ਹਦੀ ਆ, ਚਲੋ ਹੁਣ ਦੇ ਟਾਈਮ ਨਾਲ ਉਹ ਕਹਿ ਦਿੰਦੀ, ਪੜ੍ਹ ਕਰ ਲਾਂਗੀ ਮੰਮੀ, ਕਰ ਲਾਂਗੀ। ਚਲ ਮੈਂ ਫੇਰ ਵੀ ਕਹਾਂਗੀ, ਤੂੰ ਵੀ ਕਿਹਾ ਕਰ, ਮਾਸੀ ਇਹ ਕਹਿ ਦਿਆ ਕਰ ਵੀ ਕੰਮ ਕਰ।
ਫਿਰ ਕਹਿਣਗੇ ਮੇਰੇ ਜਵਾਕਾਂ ਨੂੰ। ਹੁਣ ਮੈਂ ਥੋੜ੍ਹੀ ਦੇਰ ਪਹਿਲਾਂ ਇਹਨੂੰ ਕਹਿੰਦੀ ਸੀਗੀ ਤਾਂ ਤੂੰ ਕਹੀ ਸੀ ਇਹਨੂੰ ਘੂਰਦੀ ਐ ਤੂੰ। ਜੇ ਮੈਂ ਉਹਨੂੰ ਘੂਰਤਾ ਫਿਰ ਤੂੰ ਕਹਿਣਾ ਉਹਨੂੰ ਘੂਰਦੀ ਆ।
ਇਹਨੂੰ ਮੈਂ ਕਿਹਾ, ਮੈਂ ਕੋਲ ਨਹੀਂ, ਮੈਂ ਕਿਹਾ ਪਤਾ ਨਹੀਂ ਕਾਹਤੋਂ ਘੂਰਦੀ। ਚੱਲ ਸ਼ਰਾਰਤ ਤੇ ਕਰਦੇ ਹੀ ਆ ਨਿਆਣੇ, ਖਾਣ ਨੂੰ ਵੀ ਮੰਗਦੇ ਆ ਤੇ ਸ਼ਰਾਰਤ ਵੀ ਕਰਦੇ ਆ।
ਐਂ ਕਰ, ਮੰਜਾ ਡਾਹ ਮੰਜਾ ਡਾਹ ਲਾ, ਮੰਜਾ ਡਾਹ ਕੇ ਪੈ ਜਾ ਇੱਥੇ, ਬਿਸਤਰਾ ਵਿਛਾ ਲਾ।
ਦਿੰਦੇ ਆ। ਅਸੀਂ ਤਾਂ ਥੱਲੇ ਵੀ ਪੈ ਜਾਣਾ ਸੀ।
ਥੱਲੇ ਕੋਈ ਕੀੜਾ ਮਕੌੜਾ ਲੜ ਜੂ, ਫਿਰ ਮੇਰੇ ਉੱਪਰ ਬਲੇਮ ਆ ਜਾਣਾ। ਤੂੰ ਆਪਣਾ ਬਿਸਤਰਾ ਵਿਛਾ ਲਾ, ਮੰਜਾ ਡਾਹ ਲਾ ਇੱਥੇ, ਮੰਜਾ ਡਾਹ ਕੇ ਬਿਸਤਰਾ ਵਿਛਾ ਕੇ ਇੱਥੇ ਹੀ ਪੈ ਜਾ। ਪੈ ਜਾ।
ਤੇ ਪੈ ਜਾਂਗੇ ਅਸੀਂ, ਮੰਜਾ ਵਿਛਾ ਲਾਂਗੇ, ਹੈਨਾ?
ਹਾਂ।
ਪਰ ਹੁਣ ਤੇ ਉਹ ਗਰਮੀਆਂ ਤੇ ਸਾਨੂੰ ਇੱਥੇ ਪੈਣ ਦਿਆ ਕਰ, ਗਰਮੀਆਂ ਤੇ ਮੇਰੇ ਬੱਚਿਆਂ ਨੂੰ ਨਾ ਕਿਹਾ ਕਰ, ਇਹਨਾਂ ਨੂੰ ਉੱਥੇ ਲੈ ਜਾ, ਇਹਨਾਂ ਨੂੰ ਇੱਥੇ ਲੈ ਜਾ।
ਕੱਲ੍ਹ ਨੂੰ 6 ਵਜੇ ਮੈਂ ਜਾਣਾ, ਮੀਟਿੰਗ ਆ ਕੱਲ੍ਹ ਨੂੰ ਮੇਰੀ। ਕੱਲ੍ਹ ਦਾ ਸ਼ਾਮ ਦਾ ਕੰਮ, ਮੈਂ 4 ਵਜੇ ਤੋਂ ਬਾਅਦ ਚ ਕੋਈ ਕੰਮ ਨਹੀਂ ਕਰਨਾ ਹੈਗਾ।
ਮੈਂ ਕਰਾਂਗੀ ਸਾਰਾ ਕੰਮ।
ਆਪਣੇ ਆਪ ਰੋਟੀ ਪਾਣੀ ਦਾ ਕਰੀਂ, ਦਾਲ ਸਬਜ਼ੀ ਦਾ ਕਰੀਂ, ਮੈਂ ਨਹੀਂ ਕਰਨਾ ਹੈਗਾ, ਤੈਨੂੰ ਦੱਸ ਦਿੰਦੀ ਮੈਂ ਚਾਹੇ 8 ਵਜੇ ਆਵਾਂ, ਚਾਹੇ ਮੈਂ 9 ਵਜੇ ਆਵਾਂ, ਮੈਂ ਇੱਕ ਗੱਲ ਦੱਸ ਦਿੰਦੀ ਹਾਂ, ਮੈਨੂੰ ਕੋਈ ਟੋਕਾ ਟਾਕੀ ਨਹੀਂ ਚਾਹੀਦੀ।
ਮੈਂ ਕਰਾਂਗੀ। ਕਰਾਂਗੀ ਮੈਂ, ਬੱਚਿਆਂ ਨੂੰ ਰੋਟੀ ਪਾਣੀ ਦੇਵਾਂਗੀ, ਬੀਬੀ ਨੂੰ ਵੀ, ਸਾਰਿਆਂ ਨੂੰ ਬਣਾ ਕੇ ਦੇਵਾਂਗੀ ਮੈਂ ਰੋਟੀ ਪਾਣੀ।
ਕਰੀਂ ਆਪਣੇ
ਹੁਣ ਤੂੰ ਕਰ ਲੈਨੀ ਏਂ, ਚਲ ਕੋਈ ਗੱਲ, ਤੂੰ ਕੰਮ ਬਥੇਰਾ ਕਰਦੀ ਏਂ, ਮੈਂ ਜਦੋਂ ਤੋਂ ਵਿਆਹੀ ਆਈ ਏਂ, ਤੂੰ ਮੇਰੇ ਕੋਲੋਂ ਕੰਮ ਕਰ ਲੈਂਦੀ ਸੈਂ, ਕਹੀਂ ਸੈਂ ਨਹੀਂ ਭੈਣ ਰਹਿਣ ਦੇ, ਕੋਈ ਨਾ ਮੈਂ ਕਰ ਲਾਂਗੀ। ਤੂੰ ਮੇਰੀ ਬਥੇਰੀ ਕਰਦੀ ਰਹੀ ਏਂ, ਪਰ ਜਦੋਂ ਤੋਂ ਤੇਰਾ ਭਾਈਆ ਨਹੀਂ ਹੈਗਾ ਨਾ, ਉਦੋਂ ਤੂੰ ਮੇਰੇ ਨਾਲ ਕਰਨ ਲੱਗ ਪਈ ਏਂ ਇਸ ਤਰ੍ਹਾਂ। ਉਦੋਂ ਤੂੰ ਕਰਨ ਲੱਗ ਪਈ ਵੀ ਅਸੀਂ ਦੇਨੇ ਆਂ, ਅਸੀਂ ਖਾਣ ਨੂੰ ਦੇਨੇ ਆਂ। ਨਹੀਂ ਤੇ ਉਦੋਂ ਕੋਈ ਨਹੀਂ ਸੀ, ਤੂੰ ਮੈਨੂੰ ਕੋਈ ਨਹੀਂ ਸਾ ਕਹਿੰਦੀ ਹੁੰਦੀ। ਕਹਿਣਾ ਮੈਂ ਕਰਨੀ ਆ ਕੰਮ ਤੇ ਵਾਧੂ ਕਰਨੀ ਏਂ ਤੂੰ। ਪਿੰਡ ਜਾ ਕੇ, ਪਿੰਡ ਜਾਂਦੇ ਸਾਂ ਤਾਂ ਵੀ ਤੇਰੀਆਂ ਪੱਕੀਆਂ ਖਾਂਦੇ ਸਾਂ ਵਧੀਆ। ਇੱਥੇ ਵੀ ਕਰਦੀ ਕਰ, ਮੈਂ ਸਾਰਾ ਕਰ ਲਾਂਗੀ। ਤੂੰ ਕੰਮ ਦੀ ਟੈਨਸ਼ਨ ਨਾ ਲਈਂ, ਤੂੰ ਆਪਣਾ ਬਾਹਰ ਦਾ ਸੰਭਾਲੀਂ ਜਿਸ ਤਰ੍ਹਾਂ ਵੀ।
ਹੁਣ ਦੁੱਧ ਪੀਣਾ?
ਨਹੀਂ, ਦੁੱਧ ਤੇ ਰਹਿਣ ਦੇ ਤੂੰ, ਕੋਈ ਨਾ। ਸੋ ਦੁੱਧ ਨਾ ਦੇ, ਨਿਆਣੇ ਪੀਂਦੇ ਤੇ ਇਹਨਾਂ ਨੂੰ ਦੇ ਦਿਆ ਕਰ।
ਮੰਮੀ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕਿਆ ਹਾਲ ਹੈ?
ਠੀਕ ਆ, ਤੁਸੀਂ ਸੁਣਾਓ?
ਮੈਂ ਮਰ ਜਾਂ। ਮਸਾਂ ਮਸਾਂ ਆਈ।
ਹੋਰ ਠੀਕ ਹੋ?
ਠੀਕ ਹੈ, ਵਧੀਆ, ਤੂੰ ਸੁਣਾ?
ਹਾਂ, ਹੋਰ ਤੂੰ ਸੁਣਾ ਡੈਡੀ?
ਬਸ ਠੀਕ ਹੈ ਸਭ।
ਕਾਕਾ ਸੁਣਾਣਾ?
ਸਭ ਠੀਕ ਹੈ, ਸੁਨੈਨਾ ਵੀ ਠੀਕ ਹੈ, ਪਿਓ ਵੀ ਉਹਦਾ ਠੀਕ ਹੈ।
ਅੱਛਾ।
ਹੋਰ?
ਤੇ ਹਾਂ।
ਨਹਾਣ ਲੱਗੀ ਸੀਗੀ। ਆਹ ਕੱਪੜੇ ਧੋਣ ਲੱਗ ਪਈ ਅੱਜ ਸਵੇਰ ਦੀ।
ਹਾਂ।
ਫੇਰ ਮੁੜ ਕੇ ਪੈ ਗਈ, ਨੀਂਦ ਆਈ ਨਹੀਂ।
ਅੱਛਾ।
ਮੁੜ ਕੇ ਹੁਣ ਮੈਂ ਕਿਹਾ ਚੱਲ ਕੱਪੜੇ ਲੈ ਆਵਾਂ ਪ੍ਰੈਸ ਵਾਲੇ ਤੇ ਨਹਾ ਲਵਾਂ।
ਅੱਛਾ, ਅੱਛਾ। ਚੱਲ ਨਹਾ ਭੱਜ ਕੇ ਜਾ ਕੇ, ਫਿਰ ਮੈਂ ਤੇਰੇ ਨਾਲ ਗੱਲ ਕਰਨੀ ਆ ਕੋਈ।
ਅੱਛਾ।
ਹਾਂ, ਨਹਾ ਲੈ ਫਟਾਫਟ।
ਠੀਕ, ਠੀਕ।
ਮੰਮੀ, ਤੇਰਾ ਰਿਸ਼ਤਾ ਕਰਕੇ ਨਾ ਮੇਰਾ ਫਾਹਾ ਬਹੁਤ ਵੱਢਤਾ।
ਕਾਹਦੇ ਫਾਹਾ ਵੱਢ ਦਿੱਤਾ?
ਉਹ ਪਤਾ ਕਿਹੋ ਜਿਹੀਆਂ ਆਦਤਾਂ ਭਾਲਦੀ ਆ ਉਹ। ਹੁਣ ਰਾਤ ਕਹਿੰਦੀ ਬੈੱਡ ਤੇ ਪੈ ਗਈ ਆ ਕੇ ਏਸੀ ਦੇ ਵਿੱਚ, ਤੇ ਹੁਣ ਆਵਦੇ ਜਵਾਕਾਂ ਨੂੰ ਨਾਲ ਲੈ ਕੇ ਪੈ ਜਾਂਦੀ ਮੌਜਾਂ ਨਾਲ ਬੈੱਡ ਤੇ।
ਕੋਈ ਨਾ, ਨਿਆਣੇ ਹੈ, ਕਿਆ ਪਤਾ ਕਿਆ ਗੱਲ ਹੈ, ਕੋਈ ਆਦਮੀ ਸਿਰ ਤੇ ਨਹੀਂ ਹੈਗਾ, ਫਿਰ ਕਿਆ ਕਰੇ ਬੰਦਾ?
ਇਹ ਮੰਮੀ ਸਾਰਾ ਦਿਨ ਤਾਂ ਖੜੀ ਕੇ ਬਾਹਰ ਗੱਲਾਂ ਮਾਰਦੀ ਆ।
ਤੇਰੀ ਤਾਂ ਕਿਆ ਹੋ ਗਿਆ?
ਮਾੜਾ ਜਿਹਾ ਸਮਝਾਓ ਉਹਨੂੰ, ਨਹੀਂ ਮੈਂ ਆ ਕੇ ਇੱਥੇ ਬੈਠ ਜਾਣਾ।
ਲੈ, ਬਹਿ ਜਾਣਾ ਇੱਥੇ ਤੈਂ।
ਹਾਂ, ਮੇਰੇ ਤੋਂ ਨਹੀਂ ਹੁੰਦਾ ਹੈਗਾ ਜਿਵੇਂ ਉਹ ਕਰਦੀ ਆ।
ਕੋਈ ਨਾ, ਕੋਈ ਨਾ, ਏਦਾਂ ਥੋੜ੍ਹਾ ਸਹਾਰੀ ਦਾ ਹੁੰਦਾ।
ਕਿੰਨਾ ਕੁ ਮੰਮੀ ਸਾਰਾ ਸਾਰਾ ਕੰਮ ਵੀ ਮੈਂ ਕਰਦੀ ਆ, ਸਾਰਾ ਕੁਝ ਕਰਦੀ ਵੀ ਆ, ਬਾਹਰ ਖੜ ਖੜ ਕੇ ਗੱਲਾਂ ਕਰਨ ਦੀ।
ਸਹਿਣਾ ਸਿੱਖੀ ਦਾ ਹੁੰਦਾ।
ਰਾਤ ਮੈਂ ਕਿਹਾ, ਮੈਂ ਕਿਹਾ ਤੂੰ ਬਾਹਰ ਗਲੀ 'ਚ ਖੜੀ ਸਹੀ, ਤੈਨੂੰ ਮੈਂ ਖੜਾਉਂਗੀ। ਬਾਹਰ ਲੋਕ ਚੱਕਦੇ ਨੇ ਫਿਰ ਉਹਨੂੰ।
ਆ ਸਿੱਖਣ ਨੂੰ ਕਿਹੜਾ ਨਿਆਣੀ ਆ ਉਹ?
ਨਿਆਣੀ ਨਹੀਂ ਹੈਗੀ, ਪਰ ਅਸਰ ਤਾਂ ਕੁਛ ਨਾ ਕੁਛ ਅਸਰ ਤਾਂ ਪੈਂਦਾ ਹੀ ਆ।
ਚੱਲ ਨਹਾ ਲਾ ਫਟਾਫਟ, ਫਿਰ ਆਪਾਂ ਬੈਠਦੇ।
ਠੀਕ ਹੈ।
ਉਹਨੂੰ ਨਾ ਇਹ ਨਾ ਕਿਹਾ ਕਰ, ਹਾਂ ਵਿਚਾਰੀ ਆ ਉਹ, ਉਹ ਵਿਚਾਰੇ ਸਿਆਪੇ ਪਾਉਂਦੀ ਆ। ਕੰਮ ਦਾ ਡੱਕਾ ਨਹੀਂ ਤੋੜਦੀ, ਰਸੋਈ ਸਾਰੇ ਦਾ ਮੈਂ ਕੰਮ ਕਰਦੀ ਆ, ਰੋਟੀਆਂ ਮੈਂ ਪਕਾ ਕੇ ਰੱਖਦੀ ਆ।
ਫਿਰ ਤੂੰ ਵੀ ਉਨਾ ਕੁ ਕਰਿਆ ਕਰ, ਤੈਨੂੰ ਕਿਆ ਲੋੜ ਪਈ
ਕਰਦੀ ਨਹੀਂ ਹੈਗੀ, ਤੁਹਾਨੂੰ ਮੈਂ ਦੱਸੀ ਤੇ ਜਾਂਦੀ ਆ, ਹਟਦੀ ਨਹੀਂ। ਕੱਲ ਦੀ ਗੱਲ ਸੁਣ ਲੈ, ਕੱਲ ਕੀ ਕੀਤਾ ਉਹਨੇ।
ਹਾਂ।
ਦੁੱਧ ਨਹੀਂ ਹੈਗਾ ਸੀਗਾ ਤੇ ਦੁੱਧ ਲਿਆਉਣ ਵਾਲਾ ਸੀਗਾ। ਮੈਨੂੰ ਕੀ ਕਹਿੰਦੀ, ਚਾਹ ਬਣਾਉਣ ਵੜ ਗਈ ਰਸੋਈ 'ਚ। ਤੇ ਲੱਗੀ ਹੋਈ ਚੁੜ ਚੁੜ ਕਰਨ, ਤੇ ਫਿਰ ਕੁੜੀ ਨੂੰ ਕਹਿਣ ਲੱਗੀ ਹੋਈ ਆ ਬੈਠੀ, ਕਹਿੰਦੀ ਦੁੱਧ ਕਹਿੰਦੀ ਲੁਕੋਤਾ ਇਹਨੇ, ਜਦ ਕਿ ਦੁੱਧ ਲਿਆਉਣ ਵਾਲਾ ਸੀਗਾ।
ਤੂੰ ਕਹ ਲੁਕੋ ਕਿਆ ਦਿੱਤਾ? ਤੂੰ ਕਹ ਜਦ ਪੈਸੇ ਦੇਣੇ, ਫਿਰ ਲੁਕਾਉਣ ਨੂੰ ਵੀ ਕੀ ਹੈ? ਤੂੰ ਕਹ ਕਾਹਤੇ ਲੁਕਾਉਣਾ ਦੁੱਧ?
ਹਾਂ, ਮੈਂ ਕਿਹਾ ਮੈਂ ਦਹੀਂ, ਜਿਹੜਾ ਦਹੀਂ ਸੀ, ਦਹੀਂ ਲਾਤਾ ਸੀਗਾ, ਤੇ ਮੈਂ ਕਿਹਾ ਬਾਕੀ ਦੁੱਧ ਖਤਮ ਹੋ ਗਿਆ ਸੀਗਾ। ਫਿਰ ਵੀ ਮੈਂ ਉਦੋਂ ਬਾਅਦ ਦੇ ਵਿੱਚ ਵੀ ਇਹ ਹਟੀ ਨਹੀਂ ਚੁੜ ਚੁੜ ਕਰਨ, ਫਿਰ ਮੈਂ 500 ਰੁਪਇਆ ਫੜਾਇਆ। ਮੈਂ ਕਿਹਾ ਨਾਲੇ ਤਾਂ 2 ਕਿਲੋ ਦੁੱਧ ਲਿਆ, ਨਾਲੇ ਆਪਦੀ ਕੁੜੀ ਵਾਸਤੇ ਜੋ ਖਾਣਾ ਪੀਣਾ ਉਹ ਲਿਆ ਜਾ ਕੇ। ਮੈਂ ਕਿਹਾ ਵੀ ਬਾਕੀ ਦੇਖ ਲਈ ਕੀ ਕਰਨਾ ਤੈਂ।
ਕੋਈ ਨਾ, ਫਿਰ ਮੈਂ ਬੁਲਾਨੀ ਆ ਉਹਨੂੰ।
ਉਹਨੇ ਤਾਂ ਸ਼ਰਮ
ਜੇ ਏਦਾਂ ਕਰਦੀ ਹੈ ਤਾਂ ਮੈਂ ਬੁਲਾਨੀ ਆ ਉਹਨੂੰ, ਮੈਂ ਪੁੱਛਦੀ ਆ ਵੀ ਕਿਆ ਬਿਮਾਰੀ ਹੈ ਤੈਨੂੰ, ਤੂੰ ਏਦਾਂ ਕਰਦੀ ਹੈ। ਰਲ ਕੇ ਤਾਂ ਰਹਿਣਾ ਤਾਂ ਰਲ ਮਿਲ ਕੇ ਰਹੋ, ਨਹੀਂ ਆਪਣਾ ਕਮਰਾ ਕਿਤੇ ਉਧਰ ਲੈ ਲੈ।
ਆਪਣਾ ਫਿਰ ਲੱਗ ਗਿਆ ਜੀ, ਆਪਣਾ ਕੰਮ ਕਰ ਲਓ ਜਿੱਥੇ।
ਇਹ ਕੋਈ ਗੱਲ ਥੋੜੀ ਹੈਗੀ ਬੰਦੇ ਨੂੰ ਵੀ ਮਤਲਬ ਇੱਕ ਨੂੰ ਹੀ ਦੁਖੀ ਕਰੀ ਜਾਣਾ, ਇੱਕ ਨੇ ਨਾਲੇ ਲਿਆ ਕੇ ਦੇਣਾ ਖਾਣ ਨੂੰ ਤੇ ਇੱਕ ਨੂੰ ਉਹ ਕਰਦੀ ਹੈ।
ਉੱਥੇ ਫੋਨ ਲਾ ਲਿਆ ਇਹਨਾਂ ਨੂੰ ਬਾਹਰ, ਤੇ ਕਹਿੰਦੀ ਮੈਂ ਤੇ ਦਿਓਰ ਨੂੰ ਦੱਸਦੀ ਆ। ਮੈਂ ਕਿਹਾ ਦੱਸ ਦੇ ਜਿਹੜਾ ਕੁਝ ਦੱਸਣਾ।
ਹਾਂ।
ਉਹਨੂੰ ਫੋਨ ਲਾਤਾ, ਫਿਰ ਉਹਨੇ ਕਹਿਤਾ ਮੂਹਰਿਓਂ, ਕਹਿੰਦਾ ਭਾਈ ਮੈਂ ਨਹੀਂ ਕੁਝ ਕਰ ਸਕਦਾ, ਜੋ ਹੁਣ ਅਮਰਜੀਤ ਨੇ ਕਹਿਣਾ ਉਸੇ ਹਿਸਾਬ ਨਾਲ ਮੈਂ ਤਾਂ ਚੱਲੂੰਗਾ। ਉਹਨੂੰ ਵੀ ਫੋਨ ਲਾ ਕੇ ਦੱਸ, ਇਹ ਗੱਲਾਂ ਦੱਸਦੀ ਆ।
ਤੂੰ ਨੰਬਰ ਹੀ ਡਿਲੀਟ ਕਰਦੀ ਵਿੱਚੋਂ ਫੋਨ ਦੇ ਤੋਂ।
ਭਰਿਆ ਹੋਇਆ ਕਿਤੇ ਰੱਖੀ ਬੈਠੀ ਆ ਸਾਂਭ ਕੇ, ਲੁਕੋ ਕੇ। ਕਹਿੰਦੀ ਸੀ ਕਿ ਮੈਂ ਮੰਮੀ ਹੋਣਾਂ ਨਾਲ ਮੈਂ ਗੱਲ ਕਰੂੰ। ਮੈਂ ਕਿਹਾ ਜਿਹਦੇ ਨਾਲ ਮਰਜ਼ੀ ਕਰ ਲਈ।
ਹਾਂ।
ਮੈਂ ਕਿਹਾ ਮੈਨੂੰ ਡਰ ਨਹੀਂ ਹੈਗਾ, ਪਰ ਜਿਹੜਾ ਕੁਝ ਤੂੰ ਕਰਦੀ ਆ, ਉਹ ਵੀ ਮੈਂ ਤੇਰੀਆਂ ਕਰਤੂਤਾਂ ਵੀ ਦੱਸੂੰਗੀ।
ਐਂ ਥੋੜੀ ਕਰਨਾ ਚਾਹੀਦਾ ਫਿਰ ਬੰਦੇ ਨੂੰ।
ਨਾ ਖਾਂਦੀ ਪੀਂਦੀ ਲੱਤਾਂ ਮਾਰਦੀ ਆ।
ਸ਼ਰਮ ਦਾ ਘਾਟਾ ਹੈ।
ਉਹਨੂੰ ਬੁਲਾ ਕੇ ਇੱਕ ਵਾਰੀ ਜਾਂ ਉਹਦੇ ਨਾਲ
ਕੋਈ ਨਾ, ਮੈਂ ਬੁਲਾ ਕੇ ਉਹਨੂੰ ਪੁੱਛਦੀ ਆ।
ਹਾਂ।
ਫੋਨ ਤੇ ਨਹੀਂ ਗੱਲ ਕਰਨੀ, ਕੋਲ ਬੁਲਾ ਕੇ ਉਹਨੂੰ ਗੱਲ ਕਰਦੀ ਆ ਵੀ ਇਹ ਕੀ ਮਤਲਬ ਆ ਤੇਰਾ? ਜੇ ਤੇਰੇ ਤੇ ਨਹੀਂ ਨਿਭਦਾ ਤਾਂ ਤੂੰ ਆਪਣਾ ਕਮਰਾ ਉਧਰ ਲੈ ਲੈ ਕਿਤੇ।
ਨਾ, ਲੈ ਲੈ ਫਿਰ।
ਆਪਣਾ ਰਹਿ ਜਿੱਥੇ ਰਹਿਣਾ। ਨਾਲੇ ਕਰੋ, ਨਾਲੇ ਪਤਾ ਲੱਗਾ ਤੁਹਾਨੂੰ ਕਿੱਦਾਂ ਕਰਨਾ।
ਕਹਿੰਦੀ ਮੇਰਾ ਕਿਹੜਾ ਹੱਕ ਨਹੀਂ। ਮੈਂ ਕਿਹਾ ਜਿੱਦੇ ਤੂੰ ਜਿੱਦਾਂ, ਮੈਂ ਕਿਹਾ ਤੇਰਾ ਘਰ ਵਾਲਾ ਮਰਿਆ ਜਦ ਬਣਿਆ ਕੀ ਹੋਇਆ ਸੀ? ਕਹਿੰਦੀ ਸਭ ਕੁਝ ਬਣਿਆ ਹੋਇਆ ਸੀ, ਜਿੱਦਾਂ ਇਹ ਆ ਫਲਾਨਾ, ਇੱਕਣ ਲੱਗੀ ਹੋਈ ਸੀ ਕਰ। ਮੈਂ ਕਿਹਾ ਕੋਈ ਗੱਲ ਨਹੀਂ ਹੈਗੀ, ਮੈਂ ਕਿਹਾ ਪਤਾ ਹੀ ਆ, ਮੈਨੂੰ ਵੀ ਪਤਾ ਹੀ ਆ।
ਮਾਰਦੀ ਹੈ ਬਕਵਾਸ।
ਸ਼ਰਮ ਨਹੀਂ ਆਉਂਦੀ ਹੈਗੀ।
ਫਾਲਤੂ ਦੀਆਂ ਗੱਲਾਂ ਕਰਦੀ ਹੈ।
ਬੜੀ ਕੁੜੀ ਕਹੇ, ਕਹਿੰਦੀ ਮੈਂ ਕਰਾਂ ਮਾਸੀ ਨਾਲ ਗੱਲ। ਦੱਸ ਵੀ ਤੂੰ ਕੀ ਗੱਲ ਕਰੇਂਗੀ ਮੇਰੇ ਨਾਲ?
ਚਲੋ, ਤੂੰ ਕੀ ਗੱਲ ਕਰਨੀ?
ਹਾਂ, ਇੱਕ ਲਾਈਕਣ ਲੱਗੀ ਹੋਈ ਸੀ ਬੈਠੀ। ਮੈਂ ਸਾਰਾ ਕੁਝ ਸੁਣ ਲਿਆ।
ਤੂੰ ਕਹ ਮੈਂ ਕਾਹਤੋਂ ਗੱਲ ਕਰਨੀ ਹੈ? ਮੇਰੇ ਨਾਲ ਕਿਆ ਗੱਲ ਕਰਨੀ ਤੁਸੀਂ?
ਨਾ, ਮੈਂ ਕੁਛ ਬੋਲੀ ਨਹੀਂ ਉਸ ਟਾਈਮ। ਹਾਂ। ਤੇ ਵੀ ਕੀ ਗੱਲ ਕਹਿੰਦੀ ਸੀ, ਕੀ ਨਹੀਂ, ਪਰ ਮੈਂ ਚੁੱਪ ਰਹੀ। ਉਹ ਯਾਨੀ ਸੁਣ ਲਿਆ ਸੀਗਾ ਮੈਂ ਉਹਨੂੰ ਕਹਿੰਦੀ ਨੂੰ। ਪਤਾ ਨਹੀਂ ਕੀ ਮਨ ਦੇ ਵਿੱਚ ਕਿਹੜਾ ਉਹ ਕਰੀ ਬੈਠੀ ਆ। ਮੈਂ ਤਾਂ ਸਾਹਮਣੇ ਆ, ਜਿਹੜਾ ਕੁਛ ਮੇਰੇ ਤੋਂ ਬੋਲਿਆ ਜਾਂਦਾ, ਮੈਂ ਤਾਂ ਸਾਹਮਣੇ ਹੀ ਬੋਲਦੀ ਆ ਮੰਮੀ। ਪਹਿਲਾਂ ਤੋਂ ਹੀ ਤੈਨੂੰ ਪਤਾ ਹੀ ਹੈ, ਮੈਂ ਬਚਪਨ ਤੋਂ ਹੀ ਇਹੋ ਜਿਹੀ ਆ। ਜਿਹੜੀ ਗੱਲ ਹੁੰਦੀ ਹੈ ਮੈਂ ਮੂੰਹ ਤੇ ਹੀ ਬੋਲਦੀ ਆ।
ਉਹ ਨਹੀਂ ਨਾ ਇਹ ਗੱਲ ਸੋਚਦੀ, ਉਹ ਮੀਸਣੀ ਜਿਹੀ ਹੈ ਜ਼ਿਆਦਾ ਇਹ।
ਕਰੀਂ ਗੱਲ ਉਹਦੇ ਨਾਲ।
ਕੋਈ ਨਾ, ਮੈਂ ਕਰਕੇ ਪੁੱਛਦੀ ਹਾਂ।
ਚੱਲੀਏ ਹੁਣ ਆਪਾਂ?
ਹੋਰ ਚੱਲ।
ਚੱਲ।